ਆ ਡੇੜੇ ਰਹਿ ਗਏ ਔਰ ਇਤਰੀ ਆਵੇਂਗੇ
ਬੰਟੀ ਆਇਆ ਉਰੇ ਆਇਆ ਇੱਕ ਇੰਜਨ ਕਢਾ ਕੇ ਦੇ
ਬਸ ਸਾਰੇ ਟੱਬਰ ਬੁਲਾਏਗਾ ਹੁਣ।
ਆ ਜਾਂਦੇ ਨੇ
ਆਲੇ ਦੁਆਲੇ ਤੇ ਦੇਖ ਕੇ ਐ ਤਾਂ ਖਿੱਚਣਾ ਤਰਵਾਣਾ ਥੋੜੀ ਆ ਕੁਛ।
ਮੈਂ ਇਕੱਲੇ ਹੀ ਕੱਢ ਦੂੰਗਾ ਇਹਨੂੰ ਇੰਜਨ ਪਰ ਹੋ ਜਾ ਉਹ ਆਰਾਮ ਨਾਲ ਕੱਢਾਂਗੇ ਕੋਈ ਫਿਕਰ ਨਹੀਂ ਕਰਨੀ ਬਾਈ ਨਾ ਵੇ ਦੀ ਭੈਣ ਦਾ ਗਾਲਾਂ ਕੱਢਿਆ ਨੂੰ
ਪੰਪ ਮਾਰ। ਪੰਪ ਮਾਰਦੇ ਯਾਰ।
ਕਿਹੜੀ ਚ ਦੇਖੀ ਆ ਮੈਂ ਟਾਕੀ ਚ ਦੇਖ
ਅਚਕਾਰੀ ਵੀ
ਕਾਲੀ
ਆ ਇਹਨਾਂ ਦਾ ਚੱਕ ਪਿੱਛੇ।
ਖੜੇ ਆ ਚੱਕ ਦਨੇ ਨਹੀਂ ਵੱਟੇ ਮੇਰੇ
ਫਸਿਆ ਹੋਇਆ ਇੰਜਨ ਤੁਹਾਡਾ ਯਾਰ।
ਕੋਈ ਚੀਜ਼ ਤਾਂ ਨਹੀਂ ਫਸ ਗਈ ਭੈਣ ਚੋਦ ਦੀ ਪਹਿਲੀ ਵਾਰ ਕਾਲੀ ਨੂੰ ਵਾੜਿਆ ਭੈਣ ਚੋਦ ਦਾ ਬੰਦਾ
ਹੋਰ ਪਹਿਲੀ ਵਾਰ ਵੜਤਾ।
ਹੂੰ
ਹਾਂ ਕੋਲੀ।
ਮੈਂ ਕਰਨਾ ਲਾਉਣਾ ਭੈਣ ਚੋਦ
ਨਟ ਲੱਗਦਾ ਮੈਨੂੰ ਕੋਈ ਨਾ ਕੋਈ ਯਾਰ ਇਹ ਤੇ।
ਲਾਬਰਾਂ ਚ ਟੈਟ ਨਾ ਲਾਬਰਾਂ ਚ ਟੈਟ ਨਾ ਹੋਏ ਆ।
ਹੂੰ? ਮਾੜਾ ਮੋਟਾ ਤਾਂ ਹਿੱਲੇ ਡਾਵਰਾਂ ਦਾ ਕੀ ਚੱਕਰ ਆ ਯਾਰ?
ਕਿੱਥੇ ਜੇ ਲਈ ਟਾਇਰ ਜਾ ਜਾਂ ਬੜੀ ਰਾੜ ਦੇ ਦੇ ਕੋਟੀ। ਮੈਂ ਰਿਪੇਅਰ ਕਰਦੇ ਆ ਫਿਰ। ਇੱਕੋ ਕੰਮ ਬਾਰ-ਬਾਰ ਰੋਜ਼ ਹਾਂ।
ਦੇਖੀ ਪਿੱਛੇ ਬਸ ਤਾਂ ਨਹੀਂ ਰਿਹਾ ਕਿਤੇ
ਪਤਾ ਨਹੀਂ ਉਹਦਾ ਰੇਂਜ ਨਹੀਂ ਆਉਂਦੀ ਫਿਰ ਚੱਲ ਕੱਢ ਬਾਹਰ ਕੱਢ।
ਉਹਦੇ ਤਾਂ ਗਾਰਡਨ ਤਾਂ ਪਾਣੀ ਆ ਪਿੱਛੇ ਦੇਖ ਤੂੰ
ਕੋਈ ਨਾ ਲਈ ਆ ਤੈਨੂੰ ਆਈਫੋਨ ਲਈ ਆ।
ਸਹੀ ਗੱਲ ਆ ਨਾ
ਆਈਫੋਨ ਲੈ ਲੈ ਮੈਂ ਇੱਕ ਤੋਂ ਲੈ ਲੈ ਤੇਰਾ ਹੀ ਲੈ
ਤਨ
ਤੇਲ ਖਤਮ ਹੋ ਗਿਆ
ਲਿਆ ਉਹੀ ਬਹੁਤ ਆ।
ਤਨਖਾਹਾਂ ਤਾਂ ਮਿਲਦੇ ਪਈਆਂ ਹੋਈਆਂ।
ਦੇਖੋ
ਤੂੰ ਆਪਣਾ ਕਢਾਉਣਾ।
ਕੀ ਕਿਹੜਾ
ਮਾੜੀਏ ਤੇਲ ਪਾਸ ਮਾ ਓਏ ਤੇਲ ਖਤਮ ਹੋ ਬਾਲਟੀ ਮਾ ਦੇ
ਤੇਲ ਕਿੱਥੇ ਤੇ ਪਾਈਏ ਮੈਂ?
ਬਸ ਥੋੜਾ ਜਿਹਾ ਹੋਰ ਪੰਪ ਚੱਕ ਦੇ ਬਸ ਉੱਪਰ ਆ ਗਿਆ।
ਅਰੇ ਨਾ ਪਾ ਯਾਰ ਹੁਣ ਤਾਂ ਥੋੜਾ ਹੀ
ਚੱਲ ਚੱਲ ਗਿਆ, ਹਾਂ ਚੱਲ ਚੱਲ ਗਿਆ ਗਿਆ ਚਲੋ ਚਲੋ।
ਲਿਆਈ ਆ ਸਾਊਦੀ ਅਰੇਬੀਆ ਤੋਂ ਤੇਲ
ਯਾਰ ਖਿੱਚੇ ਰੇੜੀ
ਉੱਥੇ ਆਈ ਯਾਰ ਡਾਊਨ ਆਈ ਯਾਰ।
ਖਿੱਚੀ ਜਾ ਨਾਲ ਰੇੜੀ
ਤੇਲ ਖਤਮ ਹੋ ਗਿਆ ਯਾਰ ਡਾਊਨ ਆਏਗਾ
ਖਿੱਚ ਰਿਹਾ ਨਾਲ ਨਾਲ।
ਚੱਕ ਚੱਕ
ਠੀਕ ਕਰ ਤੋਂ ਲੈ।
ਥੋੜਾ ਜਿਹਾ ਰਹਿ ਗਿਆ ਹੁਣ ਤਾਂ ਗਾਡਰੀ ਪਰ ਆ ਗਿਆ ਰੁਕਣਾ ਯਾਰ ਕੰਮ ਕਦਾ ਕਦਾ ਪੁੱਕ ਜਾਣਾ
ਤੇਲ ਪਾਸ ਮਾ ਯਾਰ।
ਅੱਛਾ ਅੱਛਾ ਗੀਤ ਚੱਲ
ਉਹਦਾ ਜ਼ੋਰ ਤਾਂ ਲਾਂਦਾ ਨਹੀਂ ਮੂੰਹ ਦੇ ਕਿਸ ਤਰ੍ਹਾਂ ਕਰ ਰਿਹਾ। ਉਹਦਾ ਪਾਗਲ ਚੱਲ ਬਸ ਡਾਊਨ ਕਰ ਓਏ।
ਇੱਕ ਮਿੰਟ ਓਏ ਇੱਕ ਮਿੰਟ ਇੱਕ ਮਿੰਟ
ਉੱਪਰ ਫਸੇਗਾ
ਉਹ ਤਾਰਾਂ ਫਸੀਆਂ ਨਹੀਂ
ਮੈਂ ਚਰਨੇ ਆ ਤਾਰਾਂ ਦਾ ਖੋਲ ਦਿੰਦਾ।
ਮੈਂ ਇਹਨੂੰ ਕਦ ਕਾ ਕਹਿ ਦੇਣਾ ਇਹਨੂੰ ਤਾਰਾਂ ਖੋਲ ਲੈਂਦਾ ਪਰ ਟੇਢਾ ਕਰ ਥੋੜਾ ਜਿਹਾ ਇੱਧਰ ਸੋਨੀ ਇੱਧਰ ਹਾਂ ਪਰਾਂ ਨੂੰ ਕਰ ਇੱਧਰ ਨੂੰ।
ਤਾਰਾਂ ਖਲਵਾਈਆਂ ਨਹੀਂ ਕਰਨੇ ਯਾਰ ਉਹ ਫਸ ਗਿਆ ਤੇਰੀ ਗੱਲਾਂ
ਓਏ ਉੱਪਰ ਵਗ ਜਾਓ ਯਾਰ।
ਡਾਊਨ ਕਰ ਐ ਹੁੰਦਾ ਲੌੜੇ ਦਾ ਸਿਸਟਮ ਆ।
ਖੜ ਜਾ ਉਹ ਫਸੇਗਾ।
ਖੜ ਜਾ
ਚੱਲ।
ਆ ਗੇਜ ਫੜ ਕੱਢੀ ਕਰਨੇ ਗੇਜ ਨਾ ਟੁੱਟ ਜੀ।
ਕਰ ਸਿੱਧਾ
ਪੈਪਾ ਕਿੱਧਰ ਜਾਏਗੀ ਮੱਤੇ
ਕਿਹੜੀ ਪੈਪਾਂ ਨਾਲ ਥੱਲੇ ਦਬੀਆਂ
ਪੈਪਾ ਉੱਪਰ ਸਿੱਧਾ ਕਰ ਸੋਨੀ ਉਹ ਪਾਸ ਪਲੰਗ ਜਾ
ਚੱਲ ਖਿੱਚ ਲੈ ਪਾੜੀ ਐ ਇਹ ਫਸ ਰਿਹਾ ਖੜਾ ਖੜਾ ਇਹ ਹੋ ਰਹੀ ਹੈ ਪੈਪ ਦੀ ਕੜਕੜ
ਓਏ ਕੁਛ ਕੜ ਕੜਦੀ ਹੋ ਰਹੀ ਆ।
ਚੱਲ।
ਚੱਕ
ਚੱਕ ਲਾ ਹੁਣ ਤਾਂ ਉੱਪਰ। ਜਗ੍ਹਾ
ਮੈਂ ਪਹਿਲਾਂ ਚੱਕ ਕੇ ਲੈ
ਚੱਲ ਖਿੱਚੀ ਜਾ ਥੋੜਾ ਥੋੜਾ ਓਏ ਖਿੱਚ ਖਿੱਚ।
ਖੜ ਜਾ ਖੜ ਜਾ ਉੱਪਰ ਜਾ ਕੇ ਤੂੰ
ਲਾਉੜਿਆ ਕਰਦਾ ਹੋਰ ਨਾ ਚੱਕ ਹੋਰ ਨਾ ਚੱਕ ਹੋਰ ਨਾ ਚੱਕ ਉੱਪਰ ਨਾ ਹੋਰ ਨਾ ਚੱਕ ਲਾਉੜੇ
ਪੰਪ ਦਾ ਹੁਣ ਨਾਸ ਮਾਰਦਾ ਪੰਪ ਮਰਵਾ ਹੋਰ ਆ ਕੇ।
ਫਿਲਟਰ
ਕਿੱਥਾ ਫੁੱਟ ਜੇਗਾ
ਫਿਲਟਰ ਫਸ ਗਿਆ ਫਿਲਟਰ ਫਸ ਗਿਆ ਓਏ ਖੜ ਜਾ ਟੁੱਟ ਗਿਆ।
ਖੋਲੇ ਕਲੰਪ ਲਈ ਖੋਲਦੀ
ਦੇ ਲੀਟਰ ਟਰੈਕਟਰ ਮੈਂ ਪਾਏਗਾ
ਪੰਪ ਆ ਪੰਪ।
ਉੱਪਰ ਚੱਕਣਾ ਪਊਗਾ ਇੰਜਨ ਉੱਪਰ ਚੱਕੋ ਇੰਜਨ ਚੱਕ ਦੇ ਉੱਪਰ ਚੱਕ ਦੇ ਚੱਕ ਚੱਕ ਚੱਲ
ਤੇਲ ਤਾਂ ਸਾਲਾ ਸਾਫ਼ ਲੱਗ ਰਿਹਾ ਦੇਖਣ ਨੂੰ।
ਬਸ ਇਹ ਪੱਤੀਆਂ ਫਸ ਗਿਆ ਬਸ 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 ਬਸ
ਚੜ ਜਾ ਕਿਹੜੀਆਂ
ਹੂੰ।
ਪੰਪ
ਪੱਤੀਆਂ ਫਸ ਗਈਆਂ
ਫਸ ਗਿਆ ਇੱਧਰ ਕੰਨ ਜਾ ਉਹ ਕੰਨ ਜਾ ਫਸ ਗਿਆ ਇੱਧਰ ਥੱਲੇ।
ਆ ਜਾਂਦਾ ਥੱਲੇ ਡਾਊਨ ਕਰਾ ਲਿਓ ਯਾਰ।
ਕਾਹਦੇ ਚ?
ਬਾਈ ਨੂੰ ਇਹ ਮੈਨੇ ਪੁੱਛਿਆ ਕਰਦਾ ਕਹਿੰਦਾ ਦਵਾਈ ਘੁੱਟ ਖੜਾਇਆ ਗੋਲੀ ਕਾਲੀ।
ਹੋਰ ਸੱਤ ਨਹੀਂ ਕਰਨਾ ਬਸ ਬਸ ਚੱਲ ਖਿੱਚ ਓਏ ਖਾਲੀ ਹੁੰਦੀ ਫਿਰ ਤਾਂ ਖੜਾ ਕਰ ਦੇ
ਖੜ ਜਾ ਯਾਰ ਤੈਨੂੰ ਬਸ ਬਸ ਇੱਧਰ ਤਾਂ ਦੇਖ ਲਾ ਹੁੰਦਾ ਯਾਰ ਤੁਹਾਡਾ ਹੈ ਬਾਈ।
ਇਹ ਵੀ ਲੀਕ ਭੈਣ
ਫਿਰ ਫਸ ਰਿਹਾ ਭੈਣ ਦੇ ਵੱਲ
ਜੈਕ। ਇਹ ਜੈਕ ਦੂਆ ਹੀ ਆ ਬਣਾਇਆ ਭੈਣ ਟਰਾਲੀਆਂ ਚੱਕਣ ਵਾਲਾ ਓਏ।
ਟਰਾਲੀਆਂ ਵਾਲੇ ਆ ਜ਼ਬਰਦਸਤ।
ਇਹ ਲੀਕਿੰਗ ਕਰ ਗਿਆ ਬਾਈ ਸੀਲ ਸੂਲ ਵੜ ਗਈ ਭਾਜੀ।
ਨਿਕਲ ਜਾਏਗਾ ਹੁਣ
ਚਲਾਂ
ਚੱਕ ਚੱਕਣਾ ਪੈਣਾ।
ਥੋੜਾ ਜਿਹਾ ਹੋਰ ਚੱਕਣਾ ਪੈਣਾ ਥੋੜਾ ਜਿਹਾ ਹੋਰ।
ਹਾਂ ਭਾਜੀ ਨਹੀਂ ਸੀਲ ਸੂਲ ਵੜ ਗਈ ਹੋਊਗੀ।
ਫਸ ਗਿਆ ਯਾਰ
ਇਹ ਤਾਂ ਖਰਾਬ ਆ ਇਹ।
ਪਰ ਫੇਰ ਵੀ ਬੱਤਾ ਸਾਰੀ
ਇਹ ਤਾਂ ਪਰਾਂ ਨੂੰ ਕਰਕੇ ਪਹਿਲਾਂ ਇਸੋਂ ਕੱਢ ਲਾ
ਪਹਿਲਾਂ ਇੱਕ ਮਾਰੇ ਕੱਢ ਲਿਓ ਇੱਧਰਲੀ ਸਾਈਡ ਕੱਢ ਲਿਓ ਪਹਿਲਾਂ ਇਹ।
ਜਾਂਦਾ ਯਾਰ।
ਟੈਂਪਰ ਚ ਕੱਢਦੇ ਕੱਢਦੇ।
ਅਸੀਂ ਵੀ ਚੱਕੀ ਜਾਂਦਾ ਇੰਨਾ ਥੋੜਾ ਜ਼ੋਰ ਨਹੀਂ ਲੱਗਦਾ ਨਹੀਂ ਤਾਂ ਚੱਕ ਸਕਦਾ ਬੰਦਾ
ਤੇਲ ਖਤਮ ਹੋ ਗਿਆ ਮੈਨੂੰ ਲੱਗਦਾ
ਚੱਲ ਚੱਲ ਮਾਰ ਪੰਪ ਮਾਰ ਦੇ।
ਤੇਲ ਤਾਂ ਤੇਰਾ ਮੁਕਾ ਚੱਕ ਏ ਉਹ ਤਾਂ
ਮੈਂ ਰਾੜ ਚ ਉੱਡੀ ਆਇਓ ਭੈਣ ਚੋਦ ਕਿੰਨਾ ਕੁ ਉੱਠੇਗਾ
ਹਾਂ
ਥੋੜਾ ਜਿਹਾ ਰਹਿ ਗਿਆ ਰਾੜ ਬੜੀ ਲੈ ਲੈ ਯਾਰ।
ਉਹ ਥੋੜੇ ਜਿਹਾ ਰਹਿ ਗਿਆ।
ਬੜਾ ਟਾਇਰ ਲਈ ਬੱਲਾ ਪੈਪ ਟੁੱਟ ਜੇਗੀ ਉਰੇ ਚੱਕ
ਬਸ
ਚੱਕ ਲੈ
ਉਹੀ ਤਾਂ ਗੱਲ ਹੈ ਚੋਏ ਦੇਖੀ ਨਹੀਂ ਥੱਲੇ ਢੇਰੇ ਢੇਰ ਲਾਤੀ
ਇਹਦੇ ਨਾਲ ਭੈਣ ਦੇ ਚੋਰੀ
ਚੱਲ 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 ਬਾਹਰ ਖਿੱਚੋ।
ਉਨਾ ਤਾਂ ਮੈਨੂੰ ਲੱਗਦਾ ਤੇ ਵਿੱਚ ਨਹੀਂ ਆਉਣਾ ਭਾਜੀ ਜਿੰਨਾ ਬਾਹਰ ਕੱਢ ਪੈਣਾ ਇੰਨਾ ਜੈਕ ਚ ਪੈ ਜਾਂਦਾ ਤੇਲ ਯਾਰ ਜਿੰਨਾ ਬਾਹਰ ਕੱਢ ਪੈਣਾ।
ਹੌਲੀ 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 ਝਟਕਾ ਨਾ ਮਰਾਓ ਪਲਟ
ਡਾਊਨ ਕਰ ਲਾ। ਇੰਨਾ ਵਜਨ ਹੈ ਅੱਗੇ
ਹੌਲੀ ਹੌਲੀ ਕਰੀ ਹੁਣ।
ਮੈਂ ਕਿਹਾ ਇੱਧਰ ਲੈ ਚਲੋ ਹੌਲੀ ਹੌਲੀ ਰਾਮ ਨਾਲ ਰਾਮ ਨਾਲ ਰਾਮ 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 ਹੌਲੀ ਕਰ ਹੌਲੀ ਹੌਲੀ।
ਇੰਨੇ ਕੇ ਗੱਤਾ ਗੇਰ ਦਾ।
ਸਾਰਾ ਤੇਲ ਮੁਕਾਤਾ ਪੰਪ ਦਾ ਵੀ।
ਕੰਮ ਦੇ
ਆ ਤਾਂ ਚੋਰ ਮਾਰਦੇ
ਕੰਮ ਮੁੱਕੇ ਹੀ ਪਿਆ।
ਸਹੀ ਗੱਲ ਹੈ ਉਹਨਾਂ ਦਾ ਜੈਕ ਵਿੱਚ ਨਹੀਂ ਹੋਣਾ ਜਿੰਨਾ ਬਾਹਰ ਕੱਢਤਾ ਉਹਨੂੰ।
ਆ ਕੇ ਯਾਰ ਥੋੜਾ ਡਾਊਨ ਕਰਾਂ
ਦੇ ਲੀਜੀਏ ਬੈਂਤ।
ਬਸ।
ਤੇ ਬਸ ਉਰੇ ਖੜੇ ਰਹੋ।